ਹਾਂਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਆਲੂ ਦੇ ਪਰੌਂਠੇ। ਸਿਰਫ ਆਪਾਂ ਦੋ ਆਲੂਆਂ ਨਾਲ ਇਹ ਪਰੌਂਠੇ ਬਣਾ ਕੇ ਤਿਆਰ ਕੀਤੇ ਹੈਗੇ ਆ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਪਰੌਂਠੇ ਬਣਾਏ ਜਾਂਦੇ ਹੈਗੇ ਆ। ਦੇਖੋ ਕਿੰਨੇ ਸੌਫਟ ਪਰੌਂਠੇ ਹੈਗੇ ਆ, ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਇਹ ਪਸੰਦ ਆਉਣਗੇ, ਇੰਨੇ ਵਧੀਆ ਇਹ ਪਰੌਂਠੇ ਬਣਦੇ ਆ। ਬਣਾਉਣੇ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਲੂ ਦੇ ਪਰੌਂਠੇ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਆਲੂ ਦੇ ਪਰੌਂਠੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਾਂ ਆਟੇ ਨੂੰ ਗੁੰਨ ਲਾਂਗੇ। ਤੇ ਇਹ ਆਪਾਂ ਕਣਕ ਦਾ ਆਟਾ ਲਿਆ ਤੇ ਆਟੇ ਨੂੰ ਆਪਾਂ ਛਾਣਿਆ ਹੋਇਆ ਹੈਗਾ, ਥੋੜ੍ਹਾ ਜਿਹਾ ਆਟਾ ਸੁੱਕਾ ਰੱਖ ਲਾਂਗੇ। ਜਿੰਨੇ ਪਰੌਂਠੇ ਬਣਾਉਣੇ ਉਸ ਹਿਸਾਬ ਨਾਲ ਆਪਾਂ ਆਟਾ ਲੈ ਲੈਣਾ ਹੈਗਾ। ਥੋੜ੍ਹਾ ਜਿਹਾ ਨਮਕ ਪਾ ਦਾਂਗੇ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ ਤੇ ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਅੱਧਾ ਕੁ ਚਮਚ ਪਾ ਦਾਂਗੇ ਸਾਬਤ ਜੀਰੇ ਦਾ, ਇੱਕ ਚਮਚ ਪਾ ਦਾਂਗੇ ਆਪਾਂ ਰਿਫਾਈਨਡ ਤੇਲ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲੈਂਦੇ ਹਾਂ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਟੇ ਨੂੰ ਆਪਾਂ ਵਧੀਆ ਗੁੰਨ ਲੈਂਦੇ, ਨਾ ਜ਼ਿਆਦਾ ਸਖਤ ਗੁੰਨਾਂਗੇ ਤੇ ਨਾ ਹੀ ਜ਼ਿਆਦਾ ਆਪਾਂ ਪਤਲਾ ਆਟਾ ਗੁੰਨਾਂਗੇ। ਜਿਵੇਂ ਆਪਾਂ ਰੋਜ਼ਾਨਾ ਰੋਟੀ ਬਣਾਉਣ ਵਾਸਤੇ ਆਟਾ ਗੁੰਨਦੇ ਨਾ ਨਾਰਮਲੀ, ਉਸੇ ਤਰੀਕੇ ਨਾਲ ਹੀ ਇਹ ਆਪਾਂ ਆਟਾ ਗੁੰਨ ਕੇ ਤਿਆਰ ਕਰ ਲਾਂਗੇ। ਹਾਂਜੀ, ਆਟੇ ਨੂੰ ਆਪਾਂ ਵਧੀਆ ਜਿਹਾ ਗੁੰਨ ਲਿਆ ਗਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ 10 ਮਿੰਟ ਵਾਸਤੇ ਢੱਕ ਕੇ ਰੱਖ ਦਿੰਦੇ ਹਾਂ। ਆਪਾਂ ਹੁਣ ਅੱਗੇ ਦੀ ਤਿਆਰੀ ਕਰ ਲੈਂਦੇ ਹਾਂ। ਹਾਂਜੀ, ਪਰੌਂਠਿਆਂ ਦੇ ਵਿੱਚ ਆਲੂ ਪਾਉਣ ਵਾਸਤੇ ਤੇ ਆਪਾਂ ਦੋ ਉਬਲੇ ਹੋਏ ਆਲੂ ਲਏ ਆ, ਉਬਾਲ ਕੇ ਇਹਨਾਂ ਨੂੰ ਛਿੱਲ ਕੇ ਤੇ ਫਰਿੱਜ ਦੇ ਵਿੱਚ ਰੱਖਤਾ ਸੀਗਾ। ਹੁਣ ਆਪਾਂ ਇਸ ਤਰ੍ਹਾਂ ਦਾ ਇੱਕ ਡੋਂਗਾ ਲੈ ਲਾਂਗੇ, ਇੱਕ ਲੈ ਲਾਂਗੇ ਆਪਾਂ ਕੱਦੂਕਸ਼, ਤੇ ਆਲੂਆਂ ਨੂੰ ਆਪਾਂ ਹੁਣ ਕੱਦੂਕਸ਼ ਕਰ ਲਾਂਗੇ। ਜਦੋਂ ਆਪਾਂ ਫਰਿੱਜ ਦੇ ਵਿੱਚ ਰੱਖ ਦਿੰਦੇ ਨਾ ਆਲੂ, ਤੇ ਠੰਡੇ ਹੋ ਜਾਂਦੇ, ਫਿਰ ਆਲੂ ਜਿਹੜੇ ਕੱਦੂਕਸ਼ ਵਧੀਆ ਹੋ ਜਾਂਦੇ ਆ। ਜੇ ਆਪਾਂ ਗਰਮ ਗਰਮ ਇਹਨਾਂ ਨੂੰ ਮੈਸ਼ ਕਰਨਾ ਹੋਵੇ ਤਾਂ ਫਿਰ ਇਹਨਾਂ ਨੂੰ ਆਪਾਂ ਮੈਸ਼ ਕਰ ਸਕਦੇ, ਫਿਰ ਵਧੀਆ ਮੈਸ਼ ਹੋ ਜਾਂਦੇ ਹੈਗੇ, ਕੋਈ ਗੁਠਲੀ ਵਗੈਰਾ ਨਹੀਂ ਰਹਿੰਦੀ। ਤੇ ਜੇ ਆਪਾਂ ਇਹਨਾਂ ਨੂੰ ਠੰਡੇ ਕਰਕੇ ਇਹਨੂੰ ਇਸ ਤਰ੍ਹਾਂ ਕੱਦੂਕਸ਼ ਕਰਨਾ ਹੋਵੇ ਤੇ ਫਿਰ ਵੀ ਨਹੀਂ ਗੁਠਲੀ ਰਹਿੰਦੀ, ਕਿਉਂਕਿ ਆਪਾਂ ਇਹਨਾਂ ਨੂੰ ਫਿਰ ਕੱਦੂਕਸ਼ ਕਰ ਲੈਂਦੇ ਜਾਂ ਮੈਸ਼ ਕਰ ਲੈਂਦੇ, ਚੰਗੀ ਤਰ੍ਹਾਂ ਗੁਠਲੀ ਨਹੀਂ ਰਹਿਣੀ ਚਾਹੀਦੀ, ਪਰੌਂਠੇ ਫਿਰ ਵਧੀਆ ਬਣਦੇ ਹੈਗੇ ਆ। ਆਲੂ ਨੂੰ ਆਪਾਂ ਕੱਦੂਕਸ਼ ਕਰ ਲਿਆ ਗਾ। ਇੱਕ ਚਮਚ ਆਪਣੇ ਕੋਲੇ ਹੈਗਾ ਅਦਰਕ ਤੇ ਲਸਣ ਤੇ ਇੱਕ ਹਰੀ ਮਿਰਚ, ਇਹਨਾਂ ਨੂੰ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਪਾ ਹੁਣ ਆਪਾਂ ਪਾ ਦਾਂਗੇ ਨਮਕ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਚਾਟ ਮਸਾਲੇ ਦਾ, ਅੱਧਾ ਕੁ ਚਮਚ ਪਾ ਦਾਂਗੇ ਗਰਮ ਮਸਾਲੇ ਦਾ ਤੇ ਥੋੜ੍ਹੀਆਂ ਜਿਹੀਆਂ ਪਾ ਦਾਂਗੇ ਆਪਾਂ ਪੀਸੀਆਂ ਲਾਲ ਮਿਰਚਾਂ। ਜੇ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹੋ, ਥੋੜ੍ਹੀਆਂ ਜ਼ਿਆਦਾ ਵੀ ਤੁਸੀਂ ਮਿਰਚਾਂ ਕਰ ਸਕਦੇ ਹੋ। ਹੁਣ ਪਾ ਦਾਂਗੇ ਇੱਥੇ ਆਪਾਂ ਇੱਕ ਪਿਆਜ਼ ਬਿਲਕੁਲ ਬਰੀਕ ਕੱਟਿਆ ਹੋਇਆ। ਇਹ ਮੈਂ ਕਰਦੇ ਦੇ ਨਾਲ ਬਰੀਕ ਬਰੀਕ ਕੱਟਿਆ ਸੀ, ਚਾਹੇ ਤਾਂ ਤੁਸੀਂ ਚੌਪਰ ਦੇ ਵਿੱਚ ਚੌਪ ਵੀ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ।
ਆਲੂ ਦਾ ਮਸਾਲਾ ਵਧੀਆ ਬਣ ਜੂਗਾ। ਆਲੂ ਦਾ ਮਸਾਲਾ ਬਣਾ ਕੇ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਆਪਾਂ ਜਿਹੜੇ ਇਹ ਪਿਆਜ਼ ਸੀਗੇ ਨਾ, ਬਰੀਕ ਕੱਟੇ ਸੀਗੇ ਤੇ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਇਹ ਮੈਸ਼ ਹੋ ਗਏ ਆ, ਦੇਖ ਲਓ। ਤੇ ਨਾਲੇ ਆਪਾਂ ਆਲੂ ਵੀ ਕੱਦੂਕਸ਼ ਕੀਤੇ ਸੀਗੇ, ਦੇਖ ਲਓ, ਕੋਈ ਵੀ ਇਸ ਤਰ੍ਹਾਂ ਦੀ ਗੁਠਲੀ ਵਗੈਰਾ ਨਹੀਂ। ਜੇ ਮੋਟੇ ਆਪਾਂ ਕੱਟਦੇ ਨਾ ਤੇ ਫਿਰ ਉੱਪਰ ਜੇ ਦਿਸਣੇ ਸੀਗੇ ਪਿਆਜ਼, ਇਸ ਕਰਕੇ ਬਰੀਕ ਕੱਟੋ, ਵਧੀਆ ਮੈਸ਼ ਹੋ ਜਾਂਦੇ ਆ। ਹਾਂਜੀ, ਆਟੇ ਨੂੰ ਵੀ ਆਪਣੇ ਨੂੰ ਰੈਸਟ ਮਿਲ ਗਈ ਹੈਗੀ, ਤੁਸੀਂ ਦੇਖ ਸਕਦੇ ਹੋ ਆਟਾ ਬਿਲਕੁਲ ਸੈੱਟ ਹੋ ਗਿਆ। ਹੁਣ ਪਰੌਂਠੇ ਬਣਾਉਣ ਵਾਸਤੇ ਥੋੜ੍ਹਾ ਜਿਹਾ ਆਪਾਂ ਨਾ ਘਿਓ ਲਾ ਲਾਂਗੇ। ਜਦੋਂ ਆਪਾਂ ਇਹ ਆਟੇ ਦੇ ਵਿੱਚ ਪਾਇਆ ਸੀ ਨਾ, ਤੇ ਮੈਂ ਕਹਿ ਤਾ ਸੀ ਤੇਲ ਸੀਗੇ, ਤੇਲ ਨਹੀਂ ਸੀ, ਇਹ ਘਿਓ ਸੀ, ਮੈਂ ਗਰਮ ਕੀਤਾ ਸੀਗਾ ਤੇ ਮੇਰੇ ਮੂੰਹ ਚੋਂ ਜਿਹੜਾ ਇਹ ਤੇਲ ਨਿਕਲ ਗਿਆ ਸੀਗਾ। ਪਹਿਲਾਂ ਮੈਂ ਘਿਓ ਗਰਮ ਕਰ ਲਿਆ ਸੀਗਾ ਤੇ ਹੁਣ ਵੀ ਆਪਾਂ ਜਿਹੜਾ ਇਹ ਘਿਓ ਹੀ ਪਾਇਆ ਆਟੇ ਦੇ ਉੱਪਰ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਹੁਣ ਮੁੱਕੀ ਦੇ ਲਾਂਗੇ ਆਟੇ ਨੂੰ ਕਿ ਆਟਾ ਜਿਹੜਾ ਇਹ ਮੁਲਾਇਮ ਜਿਹਾ ਹੋ ਜਾਊਗਾ। ਤੇ ਚਲੋ ਹੁਣ ਆਪਾਂ ਬਣਾ ਲੈਂਦੇ ਹਾਂ ਪੇੜੇ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਪਰੌਂਠੇ ਬਣਾਉਣ ਵਾਸਤੇ ਤੇ ਪੇੜੇ ਕਰ ਲੈਂਦੇ ਹਾਂ। ਪੇੜੇ ਬਣਾ ਕੇ ਆਪਾਂ ਰੱਖ ਲੈਂਦੇ ਹਾਂ। ਹਾਂਜੀ, ਪਰੌਂਠੇ ਨੂੰ ਵੇਲਣ ਵਾਸਤੇ ਆਪਾਂ ਚੱਕਲਾ ਲੈ ਲਿਆ। ਹੁਣ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਲਾਂਗੇ ਤੇ ਹੁਣ ਆਪਾਂ ਇੱਕ ਰੋਟੀ ਵੇਲ ਲਾਂਗੇ। ਨਾ ਜ਼ਿਆਦਾ ਰੋਟੀ ਆਪਾਂ ਪਤਲੀ ਵੇਲਣੀ, ਨਾ ਹੀ ਜ਼ਿਆਦਾ ਆਪਾਂ ਮੋਟੀ ਵੇਲਣੀ ਰੋਟੀ। ਰੋਟੀ ਨੂੰ ਆਪਾਂ ਵੇਲ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਤੇ ਆਲੂ ਮਸਾਲਾ ਰੱਖਾਂਗੇ। ਇੰਨਾ ਸਾਰਾ ਆਪਾਂ ਆਲੂ ਮਸਾਲਾ ਲੈ ਲਿਆ ਗਾ। ਇਹਨੂੰ ਆਪਾਂ ਹੱਥ ਦੇ ਨਾਲ ਨਾ ਇਸ ਤਰ੍ਹਾਂ ਇਹਨੂੰ ਚੌਰਸ ਕਰ ਲਾਂਗੇ, ਇਸ ਤਰੀਕੇ ਦੇ ਨਾਲ। ਇੱਧਰ ਦੇਖੋ, ਇੱਦਾਂ ਆਪਾਂ ਰੱਖ ਲਿਆ ਨਾ, ਇਸ ਤਰ੍ਹਾਂ ਬਣਾ ਲਿਆ ਚੌਰਸ। ਹੁਣ ਆਪਾਂ ਇੱਦਾਂ ਹੀ ਇਹਨੂੰ ਰੋਟੀ ਦੇ ਉੱਪਰ ਰੱਖ ਦਿੰਦੇ ਹਾਂ। ਇਸ ਤਰ੍ਹਾਂ ਆਪਾਂ ਹਲਕਾ ਹਲਕਾ ਜਿਹਾ ਇਹਨੂੰ ਨੱਪ ਦਿੰਦੇ ਹਾਂ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਦਿੰਦੇ ਹਾਂ। ਇੱਧਰੋਂ ਵੀ ਆਪਾਂ ਹੁਣ ਇਹਨੂੰ ਫੋਲਡ ਕਰ ਦਿੰਦੇ ਹਾਂ ਤੇ ਇਸ ਤਰੀਕੇ ਨਾਲ ਵੀ ਆਪਾਂ ਰੋਟੀ ਨੂੰ ਆਪਾਂ ਫੋਲਡ ਕਰ ਦਿੰਦੇ ਹਾਂ। ਆਪਣਾ ਇਹ ਚੌਰਸ ਪਰੌਂਠਾ ਬਣ ਜੂਗਾ। ਹੁਣ ਆਪਾਂ ਸੁੱਕਾ ਆਟਾ ਲਾ ਲਾਂਗੇ। ਪੇੜਾ ਥੋੜ੍ਹਾ ਜਿਹਾ, ਜਦੋਂ ਪਰੌਂਠਾ ਬਣਾਓਗੇ ਨਾ, ਪੇੜਾ ਥੋੜ੍ਹਾ ਜਿਹਾ ਵੱਡਾ ਲੈ ਲਿਓ ਕਿ ਜਿਹੜਾ ਆਪਣਾ ਇਹ ਆਲੂ ਮਸਾਲਾ ਵਿੱਚੋਂ ਨਾ ਨਿਕਲੂਗਾ। ਹੱਥ ਦੇ ਨਾਲ ਨਾ ਇਸ ਤਰ੍ਹਾਂ ਪਹਿਲਾਂ ਆਪਾਂ ਦਬਾ ਦਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਵੇਲ ਲਾਂਗੇ। ਹੁਣ ਹਲਕੇ ਹਲਕੇ ਹੱਥ ਨਾਲ ਆਪਾਂ ਇਹਨੂੰ ਵੇਲਣੇ ਨਾਲ ਵੇਲ ਲਾਂਗੇ। ਪਰੌਂਠੇ ਨੂੰ ਆਪਾਂ ਥੋੜ੍ਹਾ ਜਿਹਾ ਮੋਟਾ ਰੱਖਾਂਗੇ, ਕਿਉਂਕਿ ਥੋੜ੍ਹਾ ਜਿਹਾ ਮੋਟਾ ਹੋਊਗਾ ਨਾ ਪਰੌਂਠਾ ਤੇ ਵਧੀਆ ਲੱਗਦਾ। ਜੇ ਥੋੜ੍ਹਾ ਜਿਹਾ ਆਪਾਂ ਪਤਲਾ ਰੱਖਾਂਗੇ ਨਾ ਤੇ ਹੋਰ ਹੀ ਪਾਪੜ ਜਿਹਾ ਬਣ ਜੂਗਾ।
ਹਾਂਜੀ, ਹੁਣ ਆਪਾਂ ਪਰੌਂਠੇ ਨੂੰ ਵੇਲ ਲਿਆ, ਤੁਸੀਂ ਦੇਖ ਸਕਦੇ ਹੋ, ਨਾ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਆਪਾਂ ਪਰੌਂਠੇ ਨੂੰ ਪਤਲਾ ਰੱਖਿਆ। ਹੁਣ ਆਪਾਂ ਇੱਧਰ ਨਾ ਇੱਕ ਪਲੇਟ ਦੇ ਵਿੱਚ ਰੱਖ ਲੈਂਦੇ ਹਾਂ। ਇੱਕ ਪਰੌਂਠਾ ਤੁਹਾਨੂੰ ਹੋਰ ਵੇਲ ਕੇ ਦਿਖਾਉਣੀ ਆ ਮੈਂ। ਹੁਣ ਆਪਾਂ ਦੂਸਰੀ ਰੋਟੀ ਨੂੰ ਵੇਲ ਲਾਂਗੇ। ਹੁਣ ਆਪਾਂ ਰੋਟੀ ਵੇਲ ਲਈ, ਉਸੇ ਤਰੀਕੇ ਨਾਲ ਆਪਾਂ ਹੁਣ ਆਲੂ ਮਸਾਲਾ ਰੱਖ ਲਾਂਗੇ। ਇਸ ਤਰ੍ਹਾਂ ਨਾ ਹੱਥ ਦੇ ਉੱਤੇ ਹੀ ਕਰ ਲਿਓ ਇਸ ਤਰ੍ਹਾਂ ਚੌਰਸ ਇਹਨੂੰ ਆਲੂ ਨੂੰ। ਇੱਦਾਂ ਆਪਾਂ ਰੱਖਤਾ, ਕਿਉਂਕਿ ਆਪਾਂ ਇਹ ਚੌਰਸ ਪਰੌਂਠੇ ਬਣਾਉਣੇ ਹੈਗੇ, ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਚੌਰਸ ਹੀ ਰੱਖਿਆ ਆਲੂ ਨੂੰ। ਤੇ ਇੱਦਾਂ ਇਹਨੂੰ ਫੋਲਡ ਕਰ ਦਿਓ। ਹੁਣ ਆਪਾਂ ਇਹਨੂੰ ਇੱਦਾਂ ਫੋਲਡ ਕਰ ਦਾਂਗੇ, ਠੀਕ ਹੈ। ਹੁਣ ਆਪਾਂ ਇਹਨੂੰ ਸੁੱਕਾ ਆਟਾ ਲਾ ਦਾਂਗੇ। ਹੱਥ ਦੇ ਨਾਲ ਇਸ ਤਰ੍ਹਾਂ ਥੋੜ੍ਹਾ ਜਿਹਾ ਇਹਨੂੰ ਚੌੜਾਈ 'ਚ ਕਰ ਲਾਂਗੇ, ਕਿਉਂਕਿ ਵੇਲਣਾ ਸੌਖਾ ਥੋੜ੍ਹਾ ਜਿਹਾ। ਜੀ, ਹੁਣ ਆਪਾਂ ਦੂਸਰਾ ਪਰੌਂਠਾ ਵੀ ਵੇਲ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਗੈਸ ਦੇ ਉੱਪਰ ਆਪਾਂ ਤਵੇ ਨੂੰ ਰੱਖ ਲਿਆ। ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਨਾ ਘਿਓ ਲਾ ਦਾਂਗੇ। ਘਿਓ ਵੀ ਆਪਾਂ ਲਾ ਸਕਦੇ ਹਾਂ, ਰਿਫਾਈਂਡ ਤੇਲ ਵੀ ਆਪਾਂ ਲਾ ਸਕਦੇ ਹਾਂ, ਜ਼ਿਆਦਾ ਨਹੀਂ ਲਾਉਣਾ, ਬਸ ਥੋੜ੍ਹਾ ਹੀ ਲਾਵਾਂਗੇ। ਹੁਣ ਆਪਾਂ ਤਵੇ ਦੇ ਉੱਪਰ ਪਰੌਂਠੇ ਨੂੰ ਪਾ ਦਿੰਦੇ ਹਾਂ ਤੇ ਜਦੋਂ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹਲਕਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਪਲਟਾਂਗੇ। ਪਰੌਂਠੇ ਇਹ ਬਹੁਤ ਵਧੀਆ ਬਣਦੇ ਹੈਗੇ ਆ, ਸਾਰਿਆਂ ਨੂੰ ਇਹ ਪਸੰਦ ਆਉਣਗੇ। ਆਲੂ ਦੇ ਚੌਰਸ ਪਰੌਂਠੇ ਆਪਾਂ ਇਹ ਬਣਾ ਕੇ ਤਿਆਰ ਕੀਤੇ ਆ। ਪਰੌਂਠੇ ਨੂੰ ਹਲਕਾ ਜਿਹਾ ਸੇਕ ਲੱਗ ਗਿਆ, ਹੁਣ ਆਪਾਂ ਖੁਰਚਣੇ ਦੀ ਮਦਦ ਦੇ ਨਾਲ ਇਹਨੂੰ ਪਾਸਾ ਪਲਟ ਦਿੰਦੇ ਹਾਂ। ਦੇਖੋ, ਹਲਕਾ ਜਿਹਾ ਸੇਕ ਲੱਗ ਗਿਆ। ਹਲਦੀ ਆਪਾਂ ਪਾਈ ਸੀਗੀ ਕਲਰ ਵਾਸਤੇ ਤੇ ਦੇਖੋ ਕਲਰ ਬਹੁਤ ਵਧੀਆ ਆਇਆ ਪਰੌਂਠੇ ਦਾ। ਹੁਣ ਆਪਾਂ ਥੋੜ੍ਹਾ ਇਹਨੂੰ ਉੱਪਰਲੇ ਪਾਸੇ ਘਿਓ ਲਾ ਦਿੰਦੇ ਹਾਂ, ਇੱਧਰ ਕੰਨੀਆਂ ਤੇ ਵੀ ਆਪਾਂ ਲਾ ਦਿੰਦੇ ਹਾਂ। ਹਾਂਜੀ, ਪਰੌਂਠੇ ਨੂੰ ਆਪਾਂ ਵਧੀਆ ਜਿਹਾ ਸੇਕ ਲਿਆ, ਤੁਸੀਂ ਦੇਖ ਸਕਦੇ ਹੋ ਦੋਨੇ ਪਾਸੇ ਵਧੀਆ ਸੇਕ ਲਿਆ। ਇੱਧਰਲੇ ਪਾਸੇ ਵੀ ਬਿਲਕੁਲ ਵੀ ਜੋੜ ਖੁੱਲ੍ਹੇ ਨਹੀਂ ਤੇ ਨਾ ਹੀ ਆਪਣਾ ਆਲੂ ਮਸਾਲਾ ਨਿਕਲਿਆ। ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਜਿਹੜਾ ਦੂਜਾ ਪਰੌਂਠਾ ਵੇਲਿਆ ਪਿਆ, ਆਪਾਂ ਉਹ ਵੀ ਹੁਣ ਪਕਾ ਲੈਂਦੇ ਹਾਂ। ਥੋੜ੍ਹਾ ਜਿਹਾ ਆਪਾਂ ਲਾ ਦਿੰਦੇ ਹਾਂ ਘਿਓ। ਹੁਣ ਆਪਾਂ ਪਰੌਂਠੇ ਨੂੰ ਤਵੇ ਦੇ ਉੱਪਰ ਪਾ ਦਿੰਦੇ ਹਾਂ। ਜਦੋਂ ਹਲਕਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਇਹਨੂੰ ਪਲਟ ਦਾਂਗੇ। ਹਾਂਜੀ, ਸਾਰੇ ਪਰੌਂਠੇ ਆਪਾਂ ਬਣਾ ਕੇ ਤਿਆਰ ਕਰ ਲਏ। ਦੇਖੋ ਕਿੰਨੇ ਵਧੀਆ ਪਰੌਂਠੇ ਬਣੇ ਹੈਗੇ ਆ। ਹਾਂਜੀ, ਪਰੌਂਠੇ ਦੇ ਨਾਲ ਰੱਖ ਦਾਂਗੇ ਆਪਾਂ ਦਹੀਂ। ਦਹੀਂ ਦੇ ਵਿੱਚ ਆਪਾਂ ਜੀਰਾ ਪਾਊਡਰ ਪਾਇਆ, ਕਾਲਾ ਨਮਕ ਪਾਇਆ ਤੇ ਥੋੜ੍ਹੀ ਜਿਹੀ ਆਪਾਂ ਪੀਸੀ ਲਾਲ ਮਿਰਚ ਪਾਊਡਰ ਪਾਈ ਹੈਗੀ ਹੈ। ਦੇਖੋ ਪਰੌਂਠੇ ਕਿੰਨੇ ਵਧੀਆ ਬਣੇ ਹੈਗੇ, ਕਿੰਨੇ ਇਹ ਪਰੌਂਠੇ ਸੌਫਟ ਬਣੇ ਹੈਗੇ ਆ। ਦੇਖੋ, ਤੁਸੀਂ ਇਸ ਤਰੀਕੇ ਨਾਲ ਘਰ ਵਿੱਚ ਜ਼ਰੂਰ ਬਣਾ ਕੇ ਖਾਇਓ, ਪਰੌਂਠੇ ਬਹੁਤ ਵਧੀਆ ਬਣਦੇ ਹੈਗੇ ਆ। ਹਾਂਜੀ, ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ।